ਸ਼ਹੀਦ ਭਗਤ ਸਿੰਘ ਵੈਲਫੇਅਰ ਸੁਸਾਇਟੀ ਵੱਲੋਂ ਸੱਤਵਾਂ ਕਬੱਡੀ ਕੱਪ ਦਾ ਪੋਸਟਰ ਰਿਲੀਜ਼ ਕੀਤਾ ਗਿਆ ਹੈ। ਇਹ ਕਬੱਡੀ ਕੱਪ ਤੇਈ ਅਤੇ ਚੌਵੀ ਨਵੰਬਰ ਨੂੰ ਨਾਭਾ ਦੇ ਕਾਲਜ ਗਰਾਊਂਡ ਵਿੱਚ ਕਰਵਾਇਆ ਜਾਵੇਗਾ। ਕੀ ਹੈ ਪੂਰੀ ਖਬਰ, ਆਓ ਜਾਣਦੇ ਹਾਂ।
ਇਹ ਅਸੀਂ ਗੁਰਤੇਜ ਸਿੰਘ ਜੀ ਸੱਤਵਾਂ ਕਬੱਡੀ ਕੱਪ ਸ਼ਹੀਦ ਭਗਤ ਸਿੰਘ ਵੈਲਫੇਅਰ ਸੁਸਾਇਟੀ ਵੱਲੋਂ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਦੀ ਯਾਦ ਨੂੰ ਸਮਰਪਿਤ ਨਾਭੇ ਕਾਲਜ ਗਰਾਊਂਡ ਵਿੱਚ ਕਰਾ ਰਹੇ ਹਾਂ, ਜਿਹਦੇ ਵਿੱਚ ਅਸੀਂ ਓਪਨ ਦੀਆਂ ਟੀਮਾਂ ਨੂੰ ਤੇ ਪੈਂਹਠ ਕਿਲੋ ਦੀਆਂ ਟੀਮਾਂ ਨੂੰ ਚੌਵੀ ਤਰੀਕ ਨੂੰ ਚੌਵੀ ਨਵੰਬਰ ਨੂੰ ਖਿਡਾਵਾਂਗੇ ਤੇ ਪਚਵੰਜਾ ਕਿਲੋ ਤੇ ਪੰਤਾਲੀ ਕਿਲੋ ਦੀਆਂ ਟੀਮਾਂ ਨੂੰ ਅਸੀਂ ਤੇਈ ਨਵੰਬਰ ਨੂੰ ਖਿਡਾਵਾਂਗੇ, ਜਿਹਦੇ ਵਿੱਚ ਜਿਹੜੇ ਇਨਾਮ ਨੇ ਇਕਹੱਤਰ ਹਜ਼ਾਰ ਓਪਨ ਦਾ ਤੇ ਇਕਵੰਜਾ ਹਜ਼ਾਰ, ਬੈਸਟਾਂ ਨੂੰ ਗਿਆਰਾਂ ਗਿਆਰਾਂ ਹਜ਼ਾਰ ਤੇ ਓਪਨ ਦੀਆਂ ਸੈਮੀਫਾਈਨਲ ਹਾਰਨ ਵਾਲੀ ਟੀਮਾਂ ਨੂੰ ਅਸੀਂ ਗਿਆਰਾਂ ਗਿਆਰਾਂ ਹਜ਼ਾਰ ਰੁਪਈਆ ਦੇਵਾਂਗੇ। ਤੇ ਇਹ ਸੱਤਵਾਂ ਕਬੱਡੀ ਕੱਪ ਆ, ਸਾਡਾ ਹਰ ਸਾਲ ਕਰਵਾਇਆ ਜਾਂਦਾ, ਜਿਹਦੇ ਵਿੱਚ ਇਲਾਕਾ ਨਿਵਾਸੀ ਸਾਡਾ ਵੱਧ ਚੜ੍ਹ ਕੇ ਸਾਥ ਦਿੰਦੇ ਨੇ। ਤੇ ਅੱਜ ਅਸੀਂ ਜਿਹੜਾ ਪੋਸਟਰ ਰਿਲੀਜ਼ ਕਰਿਆ ਇਸ ਕਬੱਡੀ ਕੱਪ ਦਾ, ਸਾਰੇ ਕਲੱਬ ਦੇ ਮੈਂਬਰਾਂ ਨੇ ਇਕੱਠੇ ਹੋ ਕੇ ਆਪ ਹੀ ਕਰਿਆ, ਜਿਹਦੇ ਵਿੱਚ ਅਸੀਂ ਸਾਰੇ ਮੈਂਬਰ ਪੂਰੇ ਜੋਸ਼ ਨਾਲ ਇਸ ਕਲੱਬ ਦੇ ਵਿੱਚ ਇਕੱਠੇ ਹੋ ਕੇ ਇਸ ਕਬੱਡੀ ਕੱਪ ਨੂੰ ਨੇਪਰੇ ਚਾੜ੍ਹਨ ਲਈ ਉਤਸ਼ਾਹਿਤ ਹੋਏ ਹਾਂ।
ਇਹ ਜਿਹੜਾ ਹੈਗਾ ਖੇਡ, ਜਿਹੜਾ ਹੈਗਾ ਤੁਸੀਂ ਖੇਡ ਮੇਲਾ ਕਰਾਉਂਦੇ ਹੋ, ਕਬੱਡੀ ਕੱਪ ਕਰਾਉਂਦੇ ਹੋ, ਮਕਸਦ ਕੀ ਹੈ ਇਹਦਾ?
ਦੇਖੋ ਜੀ, ਜਿਹੜਾ ਕਬੱਡੀ ਕੱਪ ਅਸੀਂ ਕਰਵਾਉਂਦੇ ਹਾਂ, ਇਹਦੇ ਵਿੱਚ ਇੱਕ ਤਾਂ ਜਿਹੜੇ ਸਪੋਰਟਸਮੈਨ ਨੇ, ਖਿਡਾਰੀ ਨੇ, ਉਹ ਅੱਗੇ ਆਉਂਦੇ ਨੇ ਤੇ ਜਿਹੜੇ ਬੱਚੇ ਨੇ, ਛੋਟੇ ਬੱਚਿਆਂ ਦੇ ਅਸੀਂ ਗੇਮਾਂ ਕਰਾਉਂਦੇ ਹਾਂ, ਉਹਨਾਂ ਨੂੰ ਆਪਣੀ ਜਿਹੜੀ ਸਰੀਰ ਦੀ ਸਾਂਭ ਸੰਭਾਲ ਤੇ ਨਸ਼ਿਆਂ ਤੋਂ ਦੂਰ ਰਹਿਣ ਦੀ ਅਸੀਂ ਪ੍ਰੇਰਨਾ ਦਿੰਦੇ ਹਾਂ। ਤੇ ਅਸੀਂ ਕਹਿੰਦੇ ਹਾਂ ਵੀ ਨਸ਼ੇ ਤੋਂ ਰਹਿਤ ਹੋ ਕੇ ਤੁਸੀਂ ਕਬੱਡੀ ਖੇਡੋ ਤੇ ਨਸ਼ੇ ਤੋਂ ਰਹਿਤ ਹੋ ਕੇ ਤੁਸੀਂ ਇੱਕ ਚੰਗੇ ਖਿਡਾਰੀ ਬਣੋ। ਇਸ ਗਰਾਊਂਡਾਂ ਦੇ ਵਿੱਚੋਂ ਹੀ ਖਿਡਾਰੀ ਛੋਟੇ ਗਰਾਊਂਡਾਂ 'ਚੋਂ ਨਿਕਲ ਕੇ ਵੱਡਿਆਂ 'ਚ ਆਉਂਦੇ ਨੇ ਤੇ ਵੱਡਿਆਂ 'ਚੋਂ ਨਿਕਲ ਕੇ ਜਿਹੜੇ ਇੰਟਰਨੈਸ਼ਨਲ ਖਿਡਾਰੀ ਬਣਦੇ ਨੇ। ਅਸੀਂ ਸਾਰੇ ਖਿਡਾਰੀਆਂ ਨੂੰ ਬੇਨਤੀ ਕਰਦੇ ਹਾਂ ਵੀ ਸਮੇਂ ਸਿਰ ਪਹੁੰਚਿਆ ਕਰੋ ਗਰਾਊਂਡ ਦੇ ਵਿੱਚ ਤੇ ਸਮੇਂ ਸਿਰ ਹੀ ਗੇਮ ਨੂੰ ਆਪਣੀ ਨੂੰ ਖੇਡ ਕੇ ਸਮੇਂ ਸਿਰ ਘਰੇ ਜਾਇਆ ਕਰੋ, ਜ਼ਿਆਦਾ ਦੇਰੀ ਨਾ ਕਰਿਆ ਕਰੋ। ਤੇ ਕਲੱਬ ਨੂੰ ਵੀ ਜ਼ਿਆਦਾ ਦੇਰੀ ਕਰਨ 'ਚ ਸਾਨੂੰ ਹਰਾਸਮੈਂਟ ਹੁੰਦੀ ਆ, ਕਿਉਂਕਿ ਮੈਚ ਲੇਟ ਹੋ ਜਾਂਦੇ, ਲੋਕਾਂ ਨੇ ਘਰਾਂ ਨੂੰ ਜਾਣਾ ਹੁੰਦਾ ਜੀ।
ਤੇ ਇਲਾਕਾ ਨਿਵਾਸੀ ਖੇਡ ਪ੍ਰੇਮੀ ਨੇ ਜਿਹੜੇ ਜਾਂ ਜਿਹੜੇ ਹੈਗੇ ਕਬੱਡੀ ਖਿਡਾਰੀ ਨੇ, ਕੀ ਅਪੀਲ ਕੀ ਕਰਦੇ?
ਮੈਂ ਅਪੀਲ ਕਰਦਾ ਇਲਾਕਾ ਨਿਵਾਸੀਆਂ ਨੂੰ ਸਾਡੇ ਨੂੰ ਵੀ ਜਿਹੜਾ ਚੌਵੀ ਨਵੰਬਰ ਤੇਈ ਚੌਵੀ ਨਵੰਬਰ ਦਾ ਸਾਡਾ ਕਬੱਡੀ ਕੱਪ ਆ, ਉਹ 'ਚ ਸਾਰੇ ਹੁੰਮ ਹੁਮਾ ਕੇ ਪਹੁੰਚੋ। ਤੇ ਅਸੀਂ ਰੰਗਾ ਰੰਗ ਪ੍ਰੋਗਰਾਮ ਵੀ ਰੱਖਿਆ ਸ਼ਾਮ ਨੂੰ, ਸੁੱਚਾ ਰੰਗੀਲਾ ਤੇ ਮਨਪ੍ਰੀਤ ਮੈਂਡੀ ਦਾ, ਤੇ ਉਹਦੇ ਵਿੱਚ ਵੀ ਤੁਸੀਂ ਸਾਰੇ ਆ ਕੇ ਮਨੋਰੰਜਨ ਕਰੋ। ਜਿਹੜਾ ਇਹ ਕਬੱਡੀ ਕੱਪ ਆ, ਇਹ ਕਾਲਜ ਗਰਾਊਂਡ ਨਾਭਾ ਦੇ ਵਿੱਚ ਅਸੀਂ ਸਾਰੇ ਕਰਵਾ ਰਹੇ ਹਾਂ।
ਜੋ ਕਬੱਡੀ ਕੱਪ ਅਸੀਂ ਕਾਲਜ ਗਰਾਊਂਡ ਨਾਭਾ ਵਿੱਚ ਕਰਾਉਂਦੇ ਹਾਂ, ਤੇਈ ਚੌਵੀ ਨਵੰਬਰ ਨੂੰ ਕਰਾਉਂਦੇ ਹਾਂ, ਹਰੇਕ ਸਾਲ ਕਰਾਉਂਦੇ ਹਾਂ, ਸੱਤਵਾਂ ਕਬੱਡੀ ਕੱਪ ਹੈ। ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਖਿਡਾਰੀਆਂ ਨੂੰ ਤੇ ਦਰਸ਼ਕ ਵੀਰਾਂ ਨੂੰ ਵੀ ਹੁੰਮ ਹੁਮਾ ਕੇ ਪਹੁੰਚੋ ਤੇ ਖੇਡਾਂ ਦਾ ਆਨੰਦ ਮਾਣੋ। ਤੇ ਸ਼ਾਮ ਨੂੰ ਰੰਗਾ ਰੰਗ ਪ੍ਰੋਗਰਾਮ ਸੁੱਚਾ ਰੰਗੀਲਾ ਤੇ ਮਨਦੀਪ ਮੈਂਡੀ ਦਾ ਖੁੱਲ੍ਹਾ ਅਖਾੜਾ ਲੱਗੇਗਾ, ਉਹਦਾ ਆਨੰਦ ਮਾਣੋ। ਤੇ ਇਸ ਕਰਕੇ ਸਾਰੇ ਦਰਸ਼ਕਾਂ ਨੂੰ ਤੇ ਖਿਡਾਰੀਆਂ ਨੂੰ ਬੇਨਤੀ ਕਰਦੇ ਹਾਂ।
ਸਭ ਤੋਂ ਪਹਿਲਾਂ ਤਾਂ ਸ਼ਹੀਦ ਵ- ਵੈਲਫੇਅਰ ਸੁਸਾਇਟੀ ਨਾਭਾ ਨੂੰ ਮੁਬਾਰਕਾਂ ਨੇ। ਇਹ ਬਹੁਤ ਵਧੀਆ ਉਪਰਾਲਾ ਹੈ। ਅੱਜ ਕੱਲ੍ਹ ਜਿਵੇਂ ਪੰਜਾਬ ਨੂੰ ਬਦਨਾਮ ਕਰਿਆ ਜਾਂਦਾ, ਪਰ ਇਹ ਖੇਡਾਂ ਨਾਲ ਜੋੜ ਰਹੇ ਨੇ, ਬੱਚਿਆਂ ਨੂੰ ਉਤਸ਼ਾਹ ਮਿਲੂਗਾ ਅਤੇ ਭਵਿੱਖ ਵੀ ਚੰਗਾ ਆਊ ਆਉਣ ਵਾਲੀ ਨਸਲ ਦਾ। ਦੇਖਣ ਬਹੁਤ ਵਧੀਆ ਜਾਣੀ ਇਹ ਪ੍ਰਧਾਨ ਜੀ ਦਾ ਅਤੇ ਵੈਲਫੇਅਰ ਸੁਸਾਇਟੀ ਦਾ ਧੰਨਵਾਦ ਹੈ, ਇੰਨਾ ਵਧੀਆ ਉਪਰਾਲਾ ਕਰ ਰਹੇ ਨੇ।